ਵਡਹੰਸ ਮਹੱਲਾ ਪਹਿਲਾ। ਬਾਬਾ ਆਇਆ ਹੈ ਉਠ ਚੱਲਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਦਾ ਸ਼ਹੀਦੀ ਜੋੜ ਮੇਲਾ ਬਹੁਤ ਨਜ਼ਦੀਕ ਆ ਗਿਆ ਹੈ। ਜਿਸ ਸਤਿਗੁਰਾਂ ਦੇ ਸ਼ਹੀਦੀ ਦੀ ਯਾਦਗਾਰ ਨੂੰ ਕੱਲ੍ਹ ਸ੍ਰੀ ਅਖੰਡ ਪਾਠ 9 ਵਾਲੇ ਦਿਨ ਆਰੰਭ ਹੋਣਗੇ। 11 ਜੇਠ ਨੂੰ ਅੱਜ ਗੁਰਪੁਰਬ ਐਤਕੀ ਆ ਰਿਹਾ ਹੈ ਮਹਾਰਾਜ ਸਾਹਿਬ ਦਾ। ਗਰੀਬ ਨਵਾਜ ਅੰਤਰਜਾਮੀ ਨੇ ਧਰਮ ਦੀ ਰੱਖਿਆ ਵਾਸਤੇ, ਬਾਣੀ ਨੂੰ ਅਟਲ ਰੱਖਣ ਵਾਸਤੇ ਅਤੇ ਸਿੱਖਾਂ ਦੇ ਤਾਈਂ ਹਿੰਦੂ ਤੇ ਮੁਸਲਮਾਨ ਤੋਂ ਸੁਤੰਤਰ ਰੱਖਣ ਵਾਸਤੇ ਤੇ ਸੰਗਤਾਂ ਦੇ ਬੋਲ ਨੂੰ ਪੂਰਾ ਸਿਰ ਤੋੜ ਨਿਭਾਉਣ ਵਾਸਤੇ ਗੁਰੂ ਸਾਹਿਬ ਜੀ ਨੂੰ ਕੁਰਬਾਨੀ ਦਿੱਤੀ ਹੈ। ਸ਼ਾਂਤ ਰਸ ਵਿੱਚ ਰਹਿ ਕੇ ਜੋ ਸਤਿਗੁਰੂ ਜੀ ਨੂੰ ਕੁਰਬਾਨੀ ਕੀਤੀ ਹੈ, ਇਹ ਸੰਗਤ ਦੀ ਕੁਰਬਾਨੀ ਗੁਰਸਿੱਖਾਂ ਦੇ ਸਤਿਗੁਰਾਂ ਨੇ ਹੀ ਇਹ ਸਬਕ ਆਪਾਂ ਨੂੰ ਸਿਖਾਇਆ ਹੈ। ਹੋਰ ਕਿਸੇ ਮਤ ਦੇ ਬਜ਼ੁਰਗ ਨੇ ਜੇ ਸਿੱਖਿਆ ਦਿੱਤੀ ਹੁੰਦੀ ਤਾਂ ਉਹਨਾਂ ਦੀ ਕੌਮ ਦੇ ਆਦਮੀ ਵੀ ਕੁਰਬਾਨੀ ਕਰਨ ਵਾਲੇ ਹੁੰਦੇ। ਈਸਾ ਜੀ ਨੇ ਜਦੋਂ ਕੁਰਬਾਨੀ ਦੇਣ ਦਾ ਵੇਲਾ ਪਿਆ, ਉਸ ਵੇਲੇ ਕਿਹਾ, ਹੇ ਖੁਦਾ, ਇਹ ਜ਼ਹਿਰ ਦਾ ਪਿਆਲਾ, ਜਦੋਂ ਸੂਲੀ ਦੇਣ ਲੱਗੇ ਯਹੂਦੀਏ ਇਸ ਨੂੰ ਕਿ ਸੂਲੀ ਦਾ ਪਿਆਲਾ ਜਿਹੜਾ ਹੈ ਇਹ ਮੇਰੀਆਂ ਅੱਖਾਂ ਤੋਂ ਓਹਲੇ ਕਰ ਲੈ, ਮੈਂ ਇਸ ਨੂੰ ਸਹਾਰ ਨਹੀਂ ਸਕਦਾ। ਇਸੇ ਕਰਕੇ ਈਸਾਈਆਂ 'ਚ ਕੋਈ ਕੁਰਬਾਨੀ ਕਰਨ ਵਾਲਾ ਬੰਦਾ ਨਹੀਂ ਪੈਦਾ ਹੋ ਸਕਿਆ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਧਰਮ ਦੀ ਰੱਖਿਆ ਵਾਸਤੇ, ਗੁਰ ਸੰਗਤਾਂ ਦੇ ਬੋਲ ਨੂੰ ਪੂਰਾ ਰੱਖਣ ਵਾਸਤੇ ਕੁਰਬਾਨੀ ਦਿੱਤੀ ਹੈ। ਸੋ ਇਸ ਕਰਕੇ ਗੁਰਸਿੱਖ ਹੁਣ ਤੱਕ ਵੀ ਕੁਰਬਾਨੀਆਂ ਕਰੀ ਜਾਂਦੇ ਹਨ। ਜਦੋਂ ਵੀ ਮੌਕਾ ਪੈਂਦਾ, ਹਜ਼ਾਰਾਂ ਲੱਖਾਂ ਦੀ ਗਿਣਤੀ ਸਿੰਘ ਆਪਾ ਵਾਰ ਕੇ ਗੁਰੂ ਸਾਹਿਬ ਜੀ ਦੀ ਆਗਿਆ ਅਨੁਸਾਰ ਆਪਣੇ ਜੀਵਨ ਨੂੰ ਪਰਉਪਕਾਰ ਦੇ ਲੇਖੇ ਲਾਉਂਦੇ ਹਨ। ਸਾਧ ਸੰਗਤ ਜੀ, ਉਸ ਪਰਉਪਕਾਰੀ ਸਤਿਗੁਰੂ ਅਰਜਨ ਦੇਵ ਜੀ ਸ਼ਹੀਦਾਂ ਦੇ ਸਿਰਤਾਜ ਦਾ, ਜਿਸ ਵਾਸਤੇ ਇੱਥੇ ਬੀਬੀ ਜੀ ਇਹ ਸਾਰਾ ਆਰੰਭ ਕਰਦੇ ਹਨ ਕਿ ਜੇਠ ਦੇ ਮਹੀਨੇ ਅੰਦਰ ਗੁਰੂ ਸਾਹਿਬ ਦਾ ਸ਼ਹੀਦੀ ਜੋੜ ਮੇਲਾ ਸੰਗਤਾਂ ਕਥਾ Kirtan ਦੇ ਰਾਹੀਂ ਅਤੇ ਸੰਗਤਾਂ ਦੇ ਉਤਸ਼ਾਹ ਬੜੇ ਭਾਰੀ ਉੱਚੇ ਪੈਮਾਨੇ ਦੇ ਉੱਤੇ ਪੂਰਨ ਹੋਵੇ। ਉਹ ਸਤਿਗੁਰੂ ਮਹਾਰਾਜ ਸਾਹਿਬ ਜੀ ਪੰਜ ਕੋਤਰੀਆਂ ਤੋਂ ਬਾਅਦ ਐਤਕੀ ਵੀ ਸੱਚੇ ਪਾਤਸ਼ਾਹ ਇਹ ਬੀਬੀ ਹੁਣਾਂ ਦੀ ਅਤੇ ਸਾਰੀਆਂ ਸੰਗਤਾਂ ਦੀ ਮਹਾਰਾਜ ਸਾਹਿਬ ਇੱਛਾ ਪੂਰੀ ਕਰ ਰਹੇ ਹਨ। ਸੰਗਤ ਦਾ ਸਮਾਗਮ ਹੋ ਰਿਹਾ ਹੈ। ਅੱਜ ਸਾਧ ਸੰਗਤ ਜੀ ਪਿੱਛੇ ਚਾਰ ਸ਼ਬਦ ਅਲਾਣੀਆਂ ਦੇ ਸਤਿਗੁਰੂ ਨਾਨਕ ਦੇਵ ਦੇ ਸਵੇਰੇ ਸੰਪੂਰਨ ਹੋਏ ਹੈ। ਹੁਣ ਪੰਜਵਾਂ ਸ਼ਬਦ ਅਲਾਣੀਆਂ ਦਾ ਗੁਰੂ ਮਹਾਰਾਜ ਸਾਹਿਬ ਜੀ ਉਚਾਰਨ ਕਰ ਰਹੇ ਹਨ।
ਵਡਹੰਸ ਮਹੱਲਾ ਪਹਿਲਾ। ਬਾਬਾ ਆਇਆ ਹੈ ਉਠ ਚੱਲਣਾ।
ਸਤਿਗੁਰੂ ਜੀ ਕਹਿੰਦੇ ਨੇ ਬਾਬਾ ਹੇ ਭਾਈ। ਸਤਿਗੁਰੂ ਜੀ ਬਾਬਾ ਹਰ ਇੱਕ ਨੂੰ ਕਿਹਾ ਕਰਦੇ। ਮਾਝੇ ਦੇ ਵਿੱਚ ਵੀ ਬੋਲੀ ਹੈ, ਜੋ ਕੋਈ ਬਜ਼ੁਰਗ ਹੋਵੇ, ਜੋ ਕੋਈ ਪੂਜਨੀਕ, ਉਹਨੂੰ ਲੋਕ ਬਾਬਾ ਕਹਿੰਦੇ ਹਨ। ਮਹਾਰਾਜ ਸਾਹਿਬ ਜੀ ਪਾਂਬਰ ਤੇ ਵਿਸ਼ਈ ਤੋਂ ਵੱਡਾ ਹੋਣੇ ਕਰਕੇ ਜਗਿਆਸੂ ਨੂੰ, ਕਿਉਂਕਿ ਪਾਂਬਰ ਲੋਕ ਤਾਂ ਹਰ ਜਾ ਸੁਣੇ ਨਾ ਹਰ ਗੁਣ ਗਾਵੇ, ਅਤੇ ਬਖਈ ਪੁਰਖ ਵਿਸ਼ਿਆਂ ਦੇ ਵਿੱਚ ਹੀ ਪਲੈਨ ਰਹਿੰਦੇ ਹੈ। ਜਗਿਆਸੂ ਨਾ ਤਾਂ ਵਿਸ਼ਿਆਂ 'ਚ ਪਰਚਦਾ ਹੈ ਤੇ ਨਾ ਪਾਂਬਰਪੁਣਾ ਕੰਮ ਕਰਦਾ ਹੈ। ਉਹਨੂੰ ਪਰਮੇਸ਼ਰ ਦੇ ਮਿਲਣ ਦੀ ਇੱਛਾ ਹੁੰਦੀ ਹੈ, ਇਸ ਕਰਕੇ ਪਾਂਬਰ ਤੇ ਬਖਈ ਤੋਂ ਵੱਡਾ ਹੁੰਦਾ ਹੈ। ਇਸ ਕਰਕੇ ਬਾਬਾ ਸ਼ਬਦ ਨਾਲ ਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ।
ਬਾਬਾ ਆਇਆ ਹੈ ਉਠ ਚੱਲਣਾ,
ਸਤਿਗੁਰੂ ਜੀ ਕਹਿੰਦੇ ਨੇ ਬਾਬਾ ਹੇ ਭਾਈ, ਹੇ ਉੱਤਮ ਅਧਿਕਾਰੀ, ਜੋ ਸੰਸਾਰ ਵਿੱਚ ਜਨਮ ਧਾਰ ਕੇ ਆਇਆ ਹੈ, ਉਸ ਨੂੰ ਉੱਠ ਕੇ ਉਪਰਾਮ ਹੋ ਕੇ ਇਹ ਦੇਹ ਵੱਲੋਂ, ਜਗਤ ਵੱਲੋਂ ਪਰਲੋਕ ਨੂੰ ਚੱਲਣਾ ਹੈ।
ਇਹੋ ਜਗ ਝੂਠ ਪਸਾਰੂ ਵਾ।
ਵਾਹ ਵਿਸ਼ੇਸ਼ ਕਰਕੇ ਜਾਣਨਾ ਕਰੋ, ਵਾਹ ਹੇ ਭਾਈ, ਇਹ ਜਿੰਨਾ ਸਾਰਾ ਜਗਤ ਹੈ ਝੂਠਾ ਹੀ ਹੈ, ਇਹਦਾ ਜਿਹੜਾ ਪਸਾਰਾ ਫੈਲਾਅ ਹੈ ਇਹ ਵੀ ਝੂਠਾ ਹੀ ਹੈ।
ਸੱਚਾ ਘਰ ਸੱਚੜੈ ਸੇਵੀਐ,
ਸੱਚਾ ਘਰ ਸਾਧ ਸੰਗਤ ਜੀ, ਸਾਧ ਸੰਗਤ ਹੈ ਮਹਾਰਾਜ ਜੀ, ਜਿੱਥੇ ਸੱਚੇ ਦਾ ਵਿਚਾਰ ਹੁੰਦਾ ਹੈ। ਸੱਚਾ ਘਰ ਸੰਗਤ ਦੇ ਵਿੱਚ ਮਿਲ ਕੇ ਸੱਚੇ ਸੱਚੇ ਅਕਾਲ ਪੁਰਖ ਦੇ ਤਾਈਂ ਸੇਵੀਏ, ਭਜਨ ਕਰੀਏ, ਭਗਤੀ ਕਰੀਏ।
ਸੱਚ ਖਰਾ ਸਚਿਆਰੂ ਵਾ।
ਉਹ ਸਾਧ ਸੰਗਤ ਜੀ ਸੱਚ ਨਾਮ ਨੂੰ ਜਪਣ ਵਾਲਾ ਖਰਾ ਇਸ ਲੋਕ 'ਚ ਵੀ ਖਰਾ ਹੈ, ਵਿਕਾਰਾਂ ਕਰਕੇ ਖੋਟਾ ਨਹੀਂ ਹੁੰਦਾ, ਤੇ ਪਰਲੋਕ 'ਚ ਵੀ ਸਚਿਆਰੋ ਵਾ, ਸਚਿਆਈ ਵਾਲਾ ਹੁੰਦਾ ਵਾ। ਵਿਸ਼ੇਸ਼ ਕਰਕੇ ਸੱਚਾ ਘਰ ਪਰਮੇਸ਼ਰ ਦਾ ਸੱਚਾ ਘਰ ਜੋ ਸਰੂਪ ਹੈ, ਉਸ ਦੀ ਪ੍ਰਾਪਤੀ ਵਾਸਤੇ ਸੱਚੇ ਦੇ ਪਰਮੇਸ਼ਰ ਦੇ ਤਾਈਂ ਸੇਵਨ ਭਜਨ ਕਰੀਏ। ਸੱਚ
ਸੱਚ ਖਰਾ ਸਚਿਆਰੂ ਵਾ।
ਜਿਹੜਾ ਪੁਰਖ ਸੱਚੇ ਨਾਮ ਕਰਕੇ ਜਿਹਦਾ ਅੰਤःਕਰਨ ਖਰਾ ਚੰਗਾ ਸਵੈ ਧਰਮ ਵਿੱਚ ਪੱਕਾ ਹੋਇਆ ਹੈ, ਉਹਨੂੰ ਸੱਚ ਸਰੂਪ ਦੀ ਆਰੋ ਪ੍ਰਾਪਤੀ ਹੁੰਦੀ ਹੈ ਵਾ ਵਿਸ਼ੇਸ਼ ਕਰਕੇ।
ਕੂੜ ਲੱਭ ਜਾਂ ਥਾਏ ਨਾ ਪਾਸੀ,
ਜਿਹੜੇ ਝੂਠ ਬੋਲਣ ਵਾਲੇ ਪੁਰਖ ਹੈ, ਕੂੜੇ ਪਦਾਰਥਾਂ 'ਚ ਲੱਗੇ ਹੋਏ ਹੈ, ਲੱਭ ਖਾਣ ਦਾ ਜਿਨ੍ਹਾਂ ਨੂੰ ਹੈ ਬਹੁਤਾ, ਉਹ ਜਾ ਕਰਕੇ ਪਰਲੋਕ 'ਚ ਥਾਂ ਨਹੀਂ ਪਾਉਣਗੇ। ਨਾ ਉਹਨਾਂ ਨੂੰ ਇਸ ਲੋਕ 'ਚ ਜਾ ਤੁਰੀਆ ਪਦ ਦੀ ਪ੍ਰਾਪਤੀ ਹੋਵੇਗੀ, ਨਾ ਪਰਲੋਕ 'ਚ ਸੱਚਖੰਡ 'ਚੋਂ ਥਾਂ ਪਾਉਣਗੇ ਜਾ ਕੇ।
ਅੱਗੇ ਲਹਿ ਨਾ ਥਾਉ।
ਕੂੜ ਲੱਭ ਜਾਂ ਥਾਂ ਨਾ ਪਾਸੀ, ਝੂਠ ਬੋਲਣ ਵਾਲਾ ਲੱਭੀ ਲਾਲਚੀ ਆਦਮੀ ਜਾਂ ਉਹ ਚਾਹੇਗਾ ਕਿ ਮੈਨੂੰ ਸਰੂਪ ਰੂਪੀ ਥਾਂ ਮਿਲ ਜੇ, ਤੁਰੀਆ ਪਦ ਰੂਪੀ ਥਾਂ ਨਹੀਂ ਇਸ ਲੋਕ 'ਚ ਪਾਵੇਗਾ। ਅੱਗੇ ਪਰਲੋਕ 'ਚ ਵੀ ਉਹਨੂੰ ਸੱਚਖੰਡ 'ਚ ਵੀ ਬੈਠਣ ਵਾਸਤੇ, ਮੁਕਤ ਹੋਣ ਵਾਸਤੇ ਥਾਂ ਨਹੀਂ ਪ੍ਰਾਪਤ ਹੋਵੇਗਾ। ਇਸੇ ਪ੍ਰਕਾਰ ਕੂੜ ਲੱਭ ਜਾਂ ਥਾਂ ਨਾ ਪਾਸੀ, ਜਿਹੜਾ ਝੂਠ ਬੋਲਣ ਵਾਲਾ ਜਿਹਦੀ ਜਾਂ ਹਿਰਦੇ ਦੇ ਅੰਦਰ ਲੱਭ ਦਾ ਲੱਭ ਹੈ, ਲੱਭ ਦੀ ਜਗ੍ਹਾ ਬਣਾਈ ਹੋਈ ਹੈ ਤੇ ਕੂੜ ਝੂਠ ਬੋਲਣ ਦੀ ਜਗ੍ਹਾ ਬਣਾਈ ਹੋਈ ਹੈ। ਉਹ ਸਾਧ ਸੰਗਤ ਵੀ ਥਾਂ ਸਰੂਪ ਦੀ ਪ੍ਰਾਪਤੀ ਰੂਪ ਨਹੀਂ ਪਾਸੀ ਪਾਵੇਗਾ। ਅੱਗੇ ਪਰਲੋਕ 'ਚ ਵੀ ਆਦਰ ਥਾਂ ਨਹੀਂ ਲਵੇਗਾ, ਜਿੱਥੇ ਕਿਹਾ ਰੇਰੇ ਦਰਗੇ ਕਹੇ ਨਾ ਕੋਈ ਆ ਬੈਠ ਆਦਰ ਸੁਖ ਦੇਊ। ਉਹ ਅੱਗੇ ਪਰਲੋਕ 'ਚ ਵੀ ਸੱਚਖੰਡ ਦੇ ਵਿੱਚ ਬਸਣ ਰੂਪ ਸੋਹਣਾ ਥਾਂ ਨਹੀਂ ਲਵੇਗਾ, ਪ੍ਰਾਪਤ ਨਹੀਂ ਹੋਵੇਗਾ।
ਅੰਤਰ ਆਉ ਨਾ ਬੈਸੋ ਕਹੀਐ,
ਅੰਤਰਮੁਖ ਤੁਰਿਆ ਤਦ ਵਿੱਚ ਵੀ ਆਓ ਬੈਠੀਏ, ਸਾਡੇ ਸਰੂਪ ਵਿੱਚ ਸਥਿਤ ਹੋਵੋ। ਇਹ ਅੰਤਰਜਾਮੀ ਵਾਹਿਗੁਰੂ ਵੱਲੋਂ ਵੀ ਕਿਹਾ ਨਹੀਂ ਜਾਵੇਗਾ। ਅੰਤਰ ਆਓ, ਸੱਚਖੰਡ ਦੇ ਵਿੱਚ ਅੰਦਰ ਆਓ ਭਾਈ, ਬੈਠੋ ਆ ਕੇ ਤੁਹਾਨੂੰ ਮੁਕਤ, ਸ਼ਲੋਕ ਮੁਕਤੀ, ਸਰੂਪ ਮੁਕਤੀ, ਸਰੂਪ ਮੁਕਤੀ, ਸੁਜੁਜ ਮੁਕਤੀ ਜਾਂ ਕੇਵਲ ਮੋਖ ਦੀ ਪ੍ਰਾਪਤੀ ਹੋਈ ਹੈ। ਆਓ ਬੈਠੋ ਆਪਣੇ ਅੰਤਰਮੁਖ ਸਰੂਪ ਰੂਪੀ ਸਿੰਘਾਸਨ ਤੇ। ਇਉਂ ਨਹੀਂ ਕਿਸੇ ਨੇ ਕਹਿਣਾ ਬੈਠਣਾ ਕਹੋ ਕਰੋ।
ਜਿਉ ਸੁਈਐ ਘਰ ਕਾਉ।
ਇਹ ਦੁਨੀਆ ਦੇ ਅੰਦਰ ਆਏ ਉਹ ਵਰਤੇਗਾ ਜਿਵੇਂ ਸੁੰਞੇ ਘਰ 'ਚ ਕਾਂ ਕਰਲਾ ਕੇ ਚਲਿਆ ਜਾਂਦਾ, ਉਹਨੂੰ ਕਿਸੇ ਨਿਆਣੇ ਦੇ ਕੋਲ ਟੁੱਕਰ ਨਹੀਂ ਮਿਲਦਾ। ਇਸੇ ਪ੍ਰਕਾਰ ਸੁੰਞਾ ਘਰ ਸੰਸਾਰ ਹੋਇਆ, ਇਹਦੇ 'ਚ ਕਾਂ ਨਹੀਂ ਐ ਕਰਲਾ ਕੇ ਬਰਲਾਵ ਕੇ ਚਲਿਆ ਜਾਏਗਾ। ਸਭ ਸੰਤੋਖ ਆਦਿ ਗੁਣਾਂ ਚੋਂ ਸੁਖ ਰੂਪੀ ਟੁੱਕਰ ਨਹੀਂ ਕਿਤੋਂ ਪ੍ਰਾਪਤ ਹੋਵੇਗਾ, ਖਾਲੀ ਦਾ ਖਾਲੀ ਚਲਿਆ ਜਾਏਗਾ ਦੁਨੀਆ ਚੋਂ।
ਜੰਮਣ ਮਰਨ ਵੱਡਾ ਵਿਛੋੜਾ,
ਇਹ ਜਿਹੜਾ ਜੰਮਣ ਤੇ ਮਰਨ ਦਾ ਇਹ ਵੱਡਾ ਭਾਰੀ ਵਿਛੋੜਾ ਪਿਆ ਹੋਇਆ ਹੈ। ਇਹ ਵੱਡਾ ਕਿਉਂ ਹੈ ਜੰਮਣ ਮਰਨ? ਕਹਿੰਦੇ ਵਾਹਿਗੁਰੂ ਦੇ ਸਰੂਪ ਨਾਲ ਵਿਛੋੜਾ ਹੋਣੇ ਕਰਕੇ ਉਹਦੇ ਨਾਲ ਲਿਵ ਨਾਲੋਂ ਵਿਛੜੇ ਹੋਏ ਹਾਂ, ਇਸ ਕਰਕੇ ਜੰਮਣ ਮਰਨ ਦਾ ਵੱਡਾ ਦੁੱਖ ਵਿਛੋੜੇ ਦਾ ਪਿਆ ਹੋਇਆ।
ਬਿਨਸੈ ਜਗ ਸਵਾਏ।
ਸਾਰੇ ਜਗਤ ਦੇ ਜਿੰਨੇ ਜੀਵ ਹੈ ਉਹ ਬਿਨਸੈ ਨਾਸ ਹੋ ਰਹੇ ਹਨ।
ਲੱਭ ਧੰਦੈ ਮਾਇਆ ਜਗਤ ਭੁਲਾਇਆ,
ਲੱਭ ਖਾਣ ਦੇ ਵਿੱਚ, ਮਾਇਆ ਦੇ ਜੋੜਨ ਦੇ ਧੰਦਿਆਂ 'ਚ ਸਾਰੇ ਜਗਤ ਜੀਵਾਂ ਨੂੰ ਭੁਲਾਇਆ ਹੋਇਆ ਮਾਇਆ ਨੇ।
ਕਾਲ ਖੜਾ ਰੂਆਏ।
ਕਾਲ ਉਹਦੇ ਸਿਰ ਤੇ ਖੜਾ ਰੁਆਏ ਰੁਕੇ ਮਾਰਦਾ ਹੈ ਕਿ ਚੱਲ ਛੇਤੀ ਤਿਆਰ ਹੋ ਜਾ, ਮਿਰਤ ਸੇ ਸਰੂਪਰੇ ਪਸ਼ੂਆ ਨਹੀਂ ਬੂਝੇ, ਬਾਲ ਸਾਧ ਹੰਕਾਰ ਮੈਂ ਮਰਨਾ ਨਹੀਂ ਸੂਝੇ। ਇਸ ਪ੍ਰਕਾਰ ਇਹ ਕਾਲ ਖੜਾ ਰੁਕੇ ਮਾਰਦਾ ਹੈ। ਭਾਈ ਕਾਹਨ ਸਿੰਘ ਸਾਹਿਬ ਨੇ ਆਪਣੇ ਕੋਚ 'ਚ ਖਿਡਾਰੂ ਪਾਠ ਬਣਾ ਦਿੱਤਾ ਹੈ। ਉਹ ਕਹਿੰਦੇ ਕਾਲ ਖਿਡਾਰੂ ਆਏ, ਜਿਵੇਂ ਖਿਡਾਰੀ ਸੰਤੀ ਪੱਕੀ ਖੇਡਣ ਵਾਸਤੇ ਆਉਂਦਾ ਹੈ, ਇਉਂ ਜੀਆਂ ਨੂੰ ਮਾਰਨ ਨੂੰ ਅੱਗੇ ਕਾਲ ਆਉਂਦਾ ਹੈ। ਪਰ ਖੜਾ ਰੁਆਏ ਟਕਸਾਲ ਦਾ ਪਾਠ ਅੰਮ੍ਰਿਤਸਰ ਦਾ ਵੀ ਦਮਦਮੇ ਸਾਹਿਬ ਦਾ ਇਹੋ ਸਮਝਣਾ, ਕਾਲ ਖੜਾ ਰੁਕੇ ਮਾਰਦਾ ਸਿਰ ਦੇ ਉੱਤੇ ਆਵਾਜ਼ਾਂ ਦਿੰਦਾ ਹੈ।
ਬਾਬਾ ਆਵਹੁ ਭਾਈ ਹੋ ਗਲ ਮਿਲੈ,
ਬਾਬਾ ਹੇ ਭਾਈ ਆਓ ਮਿਲੋ, ਗੱਲ ਮਿਲੇ ਕੰਠ ਦੇ ਨਾਲ ਮਿਲਣਾ ਕਰੀਏ, ਪਰਮੇਸ਼ਰ ਦੇ ਬਚਨ ਪ੍ਰਾਪਤੀ ਵਾਲੀਆਂ ਗੱਲਾਂ ਵਿੱਚ ਮਿਲਣਾ ਕਰੀਏ।
ਮਿਲ ਮਿਲ ਦੇਹ ਆਸੀਸਾ ਹੇ।
ਜਿਹੜੇ ਵਾਹਿਗੁਰੂ ਦੇ ਮੇਲ ਵਿੱਚ ਮਿਲੇ ਹੋਏ ਹੈ, ਉਹਨਾਂ ਨਾਲ ਮਿਲ ਮਿਲ ਕੇ ਅਸੀਸਾਂ ਦੇਣਾ ਕਰੀਏ ਕਿ ਤੁਹਾਨੂੰ ਤੁਸੀਂ ਆਪਣੇ ਜਨਮ ਨੂੰ ਸਫਲਾ ਕਰ ਲਿਆ ਵਾਹਿਗੁਰੂ ਦੀ ਪ੍ਰਾਪਤੀ ਕਰਕੇ।
ਬਾਬਾ ਸੱਚੜਾ ਮੇਲ ਨਾ ਚੁੱਕਈ।
ਬਾਬਾ ਹੇ ਭਾਈ, ਜਿਹਨਾਂ ਨੂੰ ਸੱਚੇ ਪਰਮੇਸ਼ਰ ਦਾ ਮਿਲਾਪ ਹੋਇਆ, ਸੱਚਾ ਮਿਲਾਪ ਹੈ, ਇਹ ਕਦੇ ਚੁੱਕਿਆ ਨਹੀਂ ਜਾਂਦਾ ਉਹਨਾਂ ਦਾ, ਹਰ ਵਕਤ ਵਾਹਿਗੁਰੂ ਨਾਲ ਮੇਲ ਰਹਿੰਦਾ ਹੈ।
ਪ੍ਰੀਤਮ ਕੀਆ ਦੇਹ ਆਸੀਸਾ ਹੇ।
ਉਸ ਪ੍ਰੀਤਮ ਸਤਿਗੁਰੂ ਦੀਆਂ ਅਸੀਸਾਂ ਦੇਣਾ ਕਰੋ ਕਿ ਧੰਨ ਸਤਿਗੁਰੂ ਹੈ ਜਿਨ੍ਹਾਂ ਨੇ ਆਪਾਂ ਨੂੰ ਵਾਹਿਗੁਰੂ ਦੇ ਨਾਲ ਮੇਲਣਾ ਕੀਤਾ ਹੈ।
ਆਸੀਸਾ ਦੇਵ ਭਗਤ ਕਰੇ ਵਹੂ।
ਸਤਿਗੁਰਾਂ ਨੂੰ ਅਸੀਸਾਂ ਦਿਓ, ਮਹਾਰਾਜ ਸਾਹਿਬ ਦਾ ਧੰਨਵਾਦ ਕਰੋ ਤੇ ਭਗਤੀ ਕਰੋ ਮਿਲ ਕਰਕੇ ਸਾਰੇ।
ਮਿਲਿਆ ਕਾ ਕਿਆ ਮੇਲੋ।
ਜਿਹੜੇ ਮਿਲੇ ਹੋਏ ਮਹਾਰਾਜ ਉਹਨਾਂ ਨੂੰ ਕੀ ਮਿਲਣਾ ਹੋਰ, ਤੁਸੀਂ ਉਹਨਾਂ ਸਾਨੂੰ ਵਿਛੜਿਆਂ ਨੂੰ ਮਿਲ ਲਓ। ਮਿਲਿਆਂ ਦੇ ਨਾਲ ਕੀ ਕਰਨਾ, ਚਲ ਸਾਨੂੰ ਵੀ ਮਿਲਣਾ ਚਾਹੀਦਾ ਕਿ ਬੇਨਤੀ ਕਰੀਏ ਮਹਾਰਾਜ ਜਿਵੇਂ ਮਿਲੇ ਹੋਏ ਤੁਹਾਡੇ ਨਾਲ ਇਵੇਂ ਸਾਨੂੰ ਮਿਲਣਾ ਕਰੋ।
ਇਕ ਭੂਲੇ ਨਾਵ ਹੋ ਥੇਹ ਹੋ ਥਾਵ ਹੋ।
ਇੱਕ ਸਾਧ ਸੰਗਤ ਜੀ ਪਰਮੇਸ਼ਰ ਦੇ ਨਾਮ ਤੋਂ ਵੀ ਭੁੱਲੇ ਹੋਏ ਹੈ, ਫਿਰ ਸਾਧ ਸੰਗਤ ਰੂਪੀ ਥਾਂ 'ਚੋਂ ਵੀ ਭੁੱਲੇ ਹੋਏ ਹੈ, ਉਹ ਸਰੂਪ ਰੂਪੀ ਥਾਂ 'ਚੋਂ ਵੀ ਭੁੱਲੇ ਹੋਏ ਹੈ। ਇੱਕ ਭੁੱਲੇ ਹੋਏ ਪਰਮੇਸ਼ਰ ਦੇ ਨਾਮ ਤੋਂ, ਫਿਰ ਅੰਤਰਮੁਖ ਬਿਰਤੀ ਕਰਨ ਗਿਆਨ ਤੋਂ ਵੀ ਭੁੱਲੇ ਹੋਏ ਹੈ, ਤੇ ਥਾਂ ਤੁਰਿਆ ਪਦ ਤੋਂ ਵੀ ਭੁੱਲੇ ਹੋਏ ਹਨ।
ਗੁਰ ਸਬਦੀ ਸੱਚ ਖੇਲੋ।
ਜੇ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰੇ ਤਾਂ ਪ੍ਰੇਮ ਜਿਉ ਤਾਂ ਪ੍ਰੇਮ ਖੇਲਣ ਕਾ ਚਾਓ, ਫਿਰ ਤਾਂ ਕਲੀ ਗਲੀ ਮੇਰੀ ਆਓ, ਸੱਚਾ ਖੇਲ ਪ੍ਰਾਪਤ ਹੋ ਜਾਵੇ ਆਪਣਾ ਆਪ ਵਾਰ ਕੇ, ਫਿਰ ਸੱਚੇ ਦੇ ਚ ਭੇਦ ਹੋਣ ਰੂਪ ਹੋ ਜਾਓ ਤੋ ਸਾਰ ਪ੍ਰਮ ਕੀ ਪਾਕੇ ਸੇਤੀ ਖੇਲ, ਕਾਚੀ ਸਰਸੋਂ ਫੇਲ ਕੇ ਨਾ ਖਲ ਭਈ ਨਾ ਤੇਲ। ਸੱਚਿਆਂ ਸੱਚਿਆਂ ਪੁਰਖਾਂ ਦੇ ਨਾਲ ਤਨ ਮਨ ਧਨ ਦੇ ਨਾਲ ਰੂਪ ਖੇਲ ਕਰੋ।
ਜਮ ਮਾਰਗ ਨਹੀਂ ਜਾਣਾ ਸ਼ਬਦ ਸਮਾਣਾ।
ਜੇ ਕਰਕੇ ਮਹਾਰਾਜ ਦਾ ਮਨ, ਮਹਾਰਾਜ ਦੀ ਕਿਰਪਾ ਕਰਕੇ ਸਾਡਾ ਮਨ ਸ਼ਬਦ ਵਿੱਚ ਸਮਾਣਾ ਸਮਾ ਜਾਏਗਾ, ਫਿਰ ਜਮਾਂ ਦੇ ਮਾਰਗ 'ਚ ਨਹੀਂ ਜਾਣਾ ਪਵੇਗਾ, ਜੰਮਣ ਮਰਨ ਦੇ ਮਾਰਗ ਸੰਸਾਰ 'ਚ ਜੂਨਾਂ 'ਚ ਨਹੀਂ ਜਾਣਾ ਪਵੇਗਾ।
ਜੁਗ ਜੁਗ ਸਾਚੈ ਵੇਸੇ।
ਜੁਗਾਂ ਜੁਗਾਂ 'ਚ ਸੱਚੇ ਸਰੂਪ ਦੇ ਪ੍ਰਾਪਤੀ ਵਾਲਾ ਵੇਸ ਬ੍ਰਹਮ ਗਿਆਨੀ ਆਪ ਪਰਮੇਸ਼ਰ ਰੂਪ ਭੇਸ ਧਾਰ ਲਵਾਂਗੇ। ਵੈਸੇ ਤਾਂ ਨਹੀਂ ਪਾਠ ਕੇ ਇਹਦੇ ਵੇਸੇ ਹੀ ਅਨੁਸਾਰ ਸੱਚੇ ਦਾ ਵੇਸ ਰੂਪ ਹੋ ਜਾਓਗੇ।
ਸਾਜਨ ਸੈਣ ਮਿਲੋ ਸੰਜੋਗੀ।
ਹੇ ਸੱਜਣ ਸੰਤ ਜਨੋ, ਹੇ ਸੈਣ ਸਾਥੀਓ, ਪਰਮੇਸ਼ਰ ਦੇ ਹੋ, ਜੀਵੀ ਦੀ ਏਕਤਾ ਵਾਲਿਓ, ਤੁਸੀਂ ਮਿਲਦੇ ਹੋ ਸੰਜੋਗਾਂ ਕਰਕੇ। ਪੂਰਬਲੇ ਜਦੋਂ ਪੁੰਨ ਕੀਤੇ ਹੋਣ ਤਾਂ ਤੁਹਾਡਾ ਮਿਲਾਪ ਹੁੰਦਾ ਹੈ।
ਗੁਰ ਮਿਲ ਖੋਲੇ ਫਾਸੇ।
ਭਾਈ ਸਤਿਗੁਰਾਂ ਨਾਲ ਮਿਲ ਕੇ ਕਾਲ ਦੇ ਫਾਹੇ ਖੋਲੇ ਜਾਂਦੇ ਹਨ। ਸਾਜਣ ਹੇ ਸਰਵਣ ਕਰਨ ਵਾਲਿਓ, ਹੇ ਸਹਿਣ ਮੰਨਣ ਕਰਨ ਵਾਲੇ ਸਾਥੀਓ, ਹੇ ਸੰਜੋਗੀ ਨਿਧਿਆਸਨ ਕਰਨ ਵਾਲਿਓ, ਆਓ ਇਕੱਤਰ ਹੋ। ਗੁਰਾਂ ਨਾਲ ਮਿਲ ਕਰਕੇ ਕਾਲ ਦੇ ਫਾਹੇ ਖੋਲੇ ਜਾਂਦੇ ਨੇ, ਮੇਟੇ ਜਾਂਦੇ ਹਨ।
ਬਾਬਾ ਨਾਂਗੜਾ ਆਇਆ ਜਗ ਮਹਿ।
ਸਾਜਨ ਸੈਣ ਮਿਲੋ ਸੰਜੋਗੀ, ਹੇ ਸੱਜਣ ਬਰਾਗ ਵਾਲਿਓ, ਹੇ ਸੈਣ ਵਿਵੇਕੀ ਪੁਰਖੋ, ਹੇ ਮੋਖ ਇੱਛਾ ਵਾਲਿਓ ਅਤੇ ਇਸ ਖੜ ਸੰਮਤੀ ਵਾਲਿਓ, ਗੁਰਾਂ ਦੇ ਸੰਜੋਗ ਕਰਕੇ ਮਿਲਣਾ ਕਰੋ। ਜਿਸ ਕਿਸੇ ਦੇ ਫਾਹੇ ਜੰਮਣ ਮਰਨ ਦੇ ਖੋਲੇ ਗਏ ਹੈ, ਕਰਤਾ ਭੁਗਤਾ ਦੇ ਫਾਹੇ, ਹੰਗਤਾ ਮਮਤਾ ਦੇ, ਉਹ ਸਤਿਗੁਰਾਂ ਨਾਲ ਮਿਲ ਕੇ ਖੋਲੇ ਗਏ ਹਨ।
ਬਾਬਾ ਨਾਂਗੜਾ ਆਇਆ ਜਗ ਮਹਿ,
ਬਾਬਾ ਹੇ ਭਾਈ, ਇਹ ਜਗਤ ਵਿੱਚ ਉਸ ਵੇਲੇ ਕੋਈ ਇਹਦੇ ਚਿੰਨ੍ਹ ਨਹੀਂ ਸੀ, ਨਾ ਕੱਛ ਨਾ ਤਹਿਮਤ ਨਾ ਲੰਗੋਟੀ, ਕੋਈ ਨੰਗਾ ਹੀ ਆਇਆ ਸੀ ਜੱਗ ਦੇ ਵਿੱਚ, ਖਾਲੀ ਬੇਪਤਾ ਹੋ ਕੇ ਆਇਆ ਸੰਸਾਰ ਵਿੱਚ।
ਦੁੱਖ ਸੁਖ ਲੇਖ ਲਿਖਾਇਆ।
ਜਿਹੜੇ ਜੀਵਨ ਕਰਮ ਕੀਤੇ ਆ, ਕਿਸੇ ਨੂੰ ਦੁੱਖ ਦਿੱਤਾ, ਉਹ ਦੁੱਖ ਮਿਲਣ ਦਾ ਲੇਖ ਲਿਖਾ ਲਿਆ। ਜੇ ਕਿਸੇ ਨੂੰ ਸੁੱਖ ਪਹੁੰਚਾਇਆ ਹੈ ਤਾਂ ਸੁੱਖ ਦੇਣ ਦਾ ਲੇਖ ਲਿਖਾ ਲਿਆ ਹੈ। ਇਹ ਪੂਰਬਲੇ ਕਰਮਾਂ ਅਨੁਸਾਰ ਦੁੱਖ ਤੇ ਸੁੱਖ ਦੇ ਲੇਖ ਨੂੰ ਲਿਖਾ ਕੇ ਆਇਆ ਹੈ।
ਲਿਖਿਆੜਾ ਸਾਹਾ ਨਾ ਟਲੈ,
ਜਿਹੜਾ ਸ਼ਾਹ ਪਾਤਸ਼ਾਹ ਅਕਾਲ ਪੁਰਖ ਦਾ ਲੇਖ ਲਿਖਿਆ ਹੋਇਆ ਹੈ, ਇਹ ਮਰਨ ਦਾ ਜਿਹੜਾ ਸਮਾਂ, ਇਹ ਸਾਹੇ ਦਾ ਸਮਾਂ ਸਮਝੋ। ਜਿਵੇਂ ਸਾਹਾ ਹੁੰਦਾ, ਇਹਨੂੰ ਜਿੰਦ ਦਾ ਪਰਮੇਸ਼ਰ ਨਾਲ ਮਿਲਣ ਦਾ ਇੱਕ ਸਾਹਾ ਹੈ। ਜਿਸ ਪ੍ਰਕਾਰ ਸਾਧ ਸੰਗਤ ਜੀ ਸ਼ਿਸ਼ਪਾਲ ਦੇ ਨਾਲ ਰੁਕਮਣੀ ਮੰਗੀ ਹੋਈ ਸੀ, ਪਰ ਕ੍ਰਿਸ਼ਨ ਜੀ ਵਿਆਹ ਕੇ ਲੈ ਗਏ। ਇਸੇ ਪ੍ਰਕਾਰ ਕਾਲ ਰੂਪੀ ਸ਼ਿਸ਼ਪਾਲ ਨਾਲ ਸਾਰਿਆਂ ਨੇ ਜਿੰਦਾਂ ਮੰਗੀਆਂ ਹੋਈਆਂ, ਰੁਕਮਣੀ ਜੀ ਨਹੀਂ ਆਈ, ਪਰ ਜਿਨ੍ਹਾਂ ਨੂੰ ਅਕਾਲ ਪੁਰਖ ਰੂਪੀ ਕ੍ਰਿਸ਼ਨ ਮਿਲਿਆ ਹੈ ਉਹਨਾਂ ਦੇ ਧੰਨ ਭਾਗ ਹਨ। ਨਹੀਂ ਤਾਂ ਭਾਈ ਜਿਹੜਾ ਅੰਤ ਦੇ ਸਾਹਾਂ ਦਾ ਪੂਰਾ ਹੋਣ ਦਾ ਸਮਾਂ ਹੈ ਨਾ, ਇਹ ਸਾਹਾ ਹੈ, ਇਹ ਲਿਖਿਆ ਹੋਇਆ ਸਾਰਿਆਂ ਦੇ ਮੱਥੇ ਤੇ, ਇਹ ਟਲਣਾ ਨਹੀਂ, ਅੰਤ ਦਾ ਵੇਲਾ ਸਭ ਤੇ ਆਵੇਗਾ।
ਨਾ ਟਲੈ।
ਸਾਹੇ ਲਿਖੇ ਤੇ ਚੱਲਣੀ ਜਿੰਦੂ ਕੂ ਸਮਝਾਏ।
ਜਿਹੜਾ ਪੁਰਬ ਕਮਾਇਆ,
ਜਿਹੜਾ ਪੁਰਬ ਕਮਾਈ ਕੀਤੀ ਹੈ ਉਸ ਅਨੁਸਾਰ ਪਰਾਲਬਧ ਬਣੀ ਹੈ, ਕਮਾਇਆ ਅਨੁਸਾਰ। ਉਹ ਪਰਾਲਬਧ ਜਿੰਨੇ ਸਾਹ, ਜਿੰਨੇ ਮਹੀਨੇ, ਜਿੰਨੇ ਸਾਲ ਜਿਉਣਾ ਹੈ, ਉਸ ਅਨੁਸਾਰ ਉਹ ਪਰਾਲਬਧ ਦੇ ਨਾਲ ਅੰਦਾਜ਼ਾ ਵੀ ਇੰਨਾ ਚਿਰ ਤੂੰ ਜੀਵੇਂਗਾ, ਇੰਨਾ ਸੁੱਖ ਭੋਗੇਗਾ, ਇੰਨੀ ਵਡਿਆਈ ਹੋਵੇਗੀ, ਇੰਨਾ ਪ੍ਰਤਾਪ ਹੋਵੇਗਾ। ਕਿਉਂ ਜਿਹੜਾ ਕੀਤਾ ਕਰਮ ਪੂਰਬ ਉਹ ਕਮਾਇਆ ਹੋਇਆ, ਉਹਦੇ ਅਨੁਸਾਰ ਸਾਹਾ ਮੱਥੇ ਤੇ ਲਿਖਿਆ ਗਿਆ, ਉਹ ਟਲਦਾ ਨਹੀਂ। ਜਿਹੜਾ ਪੂਰਬ ਕੀਤਾ ਉਹ ਕੰਮ ਆਇਆ ਹੁਣ, ਸੋ ਉਹੀ ਕਮਾਇਆ ਹੋਇਆ ਫਲ ਨਾਲ ਜਾਣਾ ਹੈ, ਦੁੱਖ ਸੁੱਖ।
ਬਹਿ ਸਾਚੈ ਲਿਖਿਆ ਅੰਮ੍ਰਿਤ ਵਿਖਿਆ।
ਸੱਚੇ ਪਾਤਸ਼ਾਹ ਨੇ ਜਿਹੜਾ ਬੈਠ ਕੇ ਲਿਖ ਦਿੱਤਾ, ਤੈਂ ਅੰਮ੍ਰਿਤ ਸੁੱਖ ਕਿਸੇ ਨੂੰ ਦਿੱਤਾ ਸੀ ਤੇ ਜਾਂ ਦੁੱਖ ਦਿੱਤਾ ਸੀ ਵੀ ਉਹ ਤੇਰੇ ਮੱਥੇ ਤੇ ਲਿਖਿਆ ਗਿਆ ਹੈ। ਬਸ ਸਾਚੇ ਲਿਖਿਆ, ਸੱਚੇ ਨੂੰ ਲਿਖਤਾ, ਜੋ ਅੰਮ੍ਰਿਤ ਦੀ ਨਿਆਈ ਪੁੰਨ ਤੇ ਵਿਖਿਆ ਦੀ ਨਿਆਈ ਪਾਪ, ਜੋ ਪਾਪ ਤੇ ਪੁੰਨ ਤੈਂ ਕੀਤਾ ਹੈ ਉਹ ਸੱਚੇ ਪਾਤਸ਼ਾਹ ਨੇ ਤੇਰੇ ਮੱਥੇ ਤੇ ਲਿਖ ਦਿੱਤਾ ਹੈ। ਇਸੇ ਪ੍ਰਕਾਰ ਬੈ ਸਾਚੇ ਲਿਖਿਆ, ਅੰਮ੍ਰਿਤ ਨਾਮ ਦੀ ਪ੍ਰਾਪਤੀ ਹੋਣੀ ਜਾਂ ਵਿਖਿਆ ਮਾਇਆ ਦੇ ਵਿੱਚ ਚਿੱਤ ਜੁੜਨਾ, ਇਹ ਸੱਚੇ ਪਾਤਸ਼ਾਹ ਨੇ ਤੇਰੀ ਕਰਨੀ ਅਨੁਸਾਰ ਲਿਖ ਦਿੱਤਾ ਹੈ, ਬਿਠਾ ਕਰਕੇ ਸਥਿਤ ਕਰਕੇ।
ਜਿਤ ਲਾਇਆ ਤਿਤ ਲਾਗਾ।
ਜਿਸ ਪਾਸੇ ਉਹ ਪੂਰਬਲੇ ਕਰਮਾਂ ਦਾ ਪ੍ਰੇਰਿਆ ਹੋਇਆ ਜੀਵ ਲਾਇਆ ਹੈ, ਉਸ ਪਾਸੇ ਲੱਗਿਆ ਹੈ। ਦੋ ਪ੍ਰਕਾਰ ਦੀ ਸੰਗਤ ਹੈ, ਇੱਕ ਤਾਂ ਅੰਦਰ ਸੰਗਤ ਹੈ, ਜਿੱਧਰ ਕੁਸੰਗਤ ਅੰਦਰ ਹੈ ਜਿਹਨੂੰ, ਉਹ ਅੰਦਰੋਂ ਕੁਸੰਗੀ ਪਹਿਲਾਂ ਹੀ ਸੰਸਕਾਰ ਉਹਦੇ ਉਹੋ ਜਿਹੇ ਹੁੰਦੇ ਹੈ। ਜਿਹਨੂੰ ਸੰਗਤ ਹੈ ਅੰਦਰੋਂ, ਉਹਦੇ ਚੰਗੇ ਪਾਸੇ ਦੇ ਸੰਸਕਾਰ ਹੁੰਦੇ ਹੈ। ਇਵੇਂ ਬਾਹਰ ਸਰੀਰ ਕਰਕੇ ਜਿਹਨਾਂ ਨੂੰ ਕੁਸੰਗਤ ਹੈ, ਉਹ ਕੁਸੰਗਤ ਵਾਲੇ ਸੰਸਕਾਰ ਹੈ। ਜਿਹਨੂੰ ਬਾਹਰ ਸਰੀਰ ਕਰਕੇ ਸਤਸੰਗਤ ਹੈ, ਉਹਦੇ ਸੰਸਕਾਰ ਸਤਸੰਗਤ ਵਾਲੇ ਹੈ। ਇਵੇਂ ਉਹ ਕਰਮਾਂ ਅਨੁਸਾਰ, ਕਰਨੀ ਅਨੁਸਾਰ, ਸੰਗਤ ਦੇ ਮੇਲ ਅਨੁਸਾਰ ਜਿਸ ਪਾਸੇ ਲਾਇਆ ਲੱਗਾ ਹੈ। ਜਿਵੇਂ ਦੋ ਤੋਤੇ ਸਨ ਸਾਧ ਸੰਗਤ ਜੀ, ਇੱਕ ਤੋਤਾ ਚੋਰਾਂ ਦੇ ਕੋਲੇ ਆ ਗਿਆ, ਉਹ ਚੋਰਾਂ ਨੇ ਆਪਦੀ ਬੋਲੀ ਸਿਖਾਤੀ। ਇੱਕ ਸੰਤਾਂ ਕੋਲੇ ਚਲਿਆ ਗਿਆ, ਉਹਨੂੰ ਰਾਮ ਨਾਮ ਸਿਖਾਤਾ। ਇਉਂ ਜਿਸ ਪਾਸੇ ਲਾਇਆ ਹੈ ਸੰਗਤ ਦੇ ਅਸਰ ਨਾਲ ਉਸ ਪਾਸੇ ਲੱਗਾ ਹੈ।
ਕਾਮਣਿਆਰੀ ਕਾਮਣ ਪਾਏ।
ਇਹ ਕਾਮਣ ਵਾਲੀ ਟੂਣੇ ਵਾਲੀ ਹੈ ਨਾ ਮਾਇਆ, ਇਹ ਕਾਮਣ ਵਾਲੀ ਟੂਣੇਬਾਜ਼ ਹੈ ਮਾਇਆ। ਇਸ ਨੂੰ ਸਾਰਿਆਂ ਦੇ ਤਾਈਂ ਇਹ ਟੂਣਾ ਪਾਤਾ ਹੈ ਮੋਹ ਰੂਪ।
ਬਹੁ ਰੰਗੀ ਗਲ ਤਾਗਾ।
ਬਾਹਲੇ ਰੰਗਾਂ ਦਾ ਮੋਹ ਹੈ, ਕਿਸੇ ਨੂੰ ਖਾਣ ਦਾ, ਕਿਸੇ ਨੂੰ ਪੀਣ ਦਾ, ਕਿਸੇ ਨੂੰ ਪਹਿਰਨ ਦਾ ਹੈ, ਕਿਸੇ ਨੂੰ ਭੋਗਣ ਦਾ ਹੈ, ਬਹੁਤ ਰੰਗਾਂ ਦਾ ਮੋਹ ਹੈ। ਤੇ ਗਲ ਵਿੱਚ ਤਾਗਾ ਇਹਨਾਂ ਜੀਆਂ ਦੇ ਮੋਹ ਰੂਪੀ ਪਾ ਦਿੱਤਾ ਹੈ। ਜਿਸ ਪ੍ਰਕਾਰ ਤਾਗਾ ਕਰਕੇ ਗਲ 'ਚ ਪਾ ਦਈਏ, ਜਾਦੂਗਰ ਪਾ ਦਿੰਦੇ ਹੈ। ਇਸ ਬਹੁ ਰੰਗੀ ਜਿਹੜੇ ਜੀਵਨ ਰਾਜਸੀ ਤਾਮਸੀ ਸੰਤ ਕੀ ਸੁਭਾਅ ਵਾਲੇ, ਉਹਨਾਂ ਦੇ ਗਲ 'ਚ ਮੋਹ ਰੂਪੀ ਤਾਗਾ ਇਸ ਮਾਇਆ ਨੂੰ ਪਾ ਦਿੱਤਾ ਹੈ। ਹਿਰਦੇ ਰੂਪੀ ਗਲ ਵਿੱਚ, ਕੰਠ ਵਿੱਚ। ਇਹ ਕਾਮਣ ਵਾਲੀ ਟੂਣਿਆਂ ਵਾਲੀ ਹੈ ਮਾਇਆ। ਇਸ ਨੂੰ ਟੂਣਾ ਕਰਕੇ ਮੋਹ ਦਾ ਪਾ ਦਿੱਤਾ, ਸਭ ਨੂੰ ਮੋਹਿਤ ਕਰ ਲਿਆ ਹੈ।
ਹੋਛੀ ਮਤ ਭਇਆ ਮਨ ਹੋਛਾ।
ਉਸ ਟੂਣੇ ਕਰਕੇ ਬੁੱਧ ਭ੍ਰਿਸ਼ਟ ਹੋ ਜਾਂਦੀ ਹੈ। ਇਸ ਪ੍ਰਕਾਰ ਹੋਛੀ ਮਤ ਭਇਆ ਮਨ ਹੋਛਾ, ਜਦੋਂ ਮਤ ਬੁੱਧੀ ਹੋਛੀ ਤੁੱਛ ਸੁਭਾਵਾਂ ਵਿੱਚ ਫਿਰਨ ਲੱਗ ਗਈ, ਮਨ ਵੀ ਹੋਛੇ ਤੁੱਛ ਸੁਭਾਅ ਵਾਲਾ ਹੋ ਗਿਆ।
ਗੁੜ ਸਾ ਮੱਖੀ ਖਾਇਆ।
ਫੇਰ ਸਾਧ ਸੰਗਤ ਜੀ ਜਿਵੇਂ ਗੁੜ ਨੂੰ ਮੱਖੀ ਖਾ ਜਾਂਦੀ ਹੈ, ਇਸ ਪ੍ਰਕਾਰ ਗੁੜ ਦੀ ਨਿਆਈ ਇਹ ਜੀਵ ਸੀ, ਸਾ ਉਸ ਮਾਇਆ ਰੂਪੀ ਮੱਖੀ ਨੇ ਇਹਨੂੰ ਖਾ ਲਿਆ। ਬਿਨਾਂ ਖੇਦ ਦੇ ਕਰਮ ਸਭ ਨਾਸ ਹੋ ਗਏ। ਗੁੜ ਦੀ ਨਿਆਈ ਮਾਇਆ ਰੂਪੀ ਮੱਖੀ ਨੇ ਇਹਨੂੰ ਖਾ ਲਿਆ, ਨਾਸ ਕਰ ਲਿਆ ਹੈ। ਜਾਂ ਗੁੜ ਸਾ ਮੱਖੀ ਖਾਇਆ, ਮੱਖੀ ਗੁੜ ਨੂੰ ਖਾਂਦੀ ਹੈ ਤੇ ਉਹਦੇ ਖੰਭ ਵਿੱਚੇ ਰਹਿ ਜਾਂਦੇ ਹੈ। ਐਵੇਂ ਗੁੜ ਦੀ ਨਿਆਈ ਜਿਹੜੀ ਮਾਇਆ ਮਿੱਠੀ ਲੱਗੀ, ਮੱਖੀ ਦੀ ਨਿਆਈ ਜੀਵ ਨੇ ਜਦੋਂ ਇਹਨੂੰ ਧਾਰਨ ਵਿੱਚ ਲੱਗਾ, ਬਿਨਾਂ ਖੇਦ ਕਰਮ ਵਿੱਚ ਹੀ ਖੰਭ ਟੁੱਟ ਗਏ, ਇਹ ਖਾਧਾ ਗਿਆ ਆਪ ਵੀ।
ਨਾ ਮਰਜਾਦ ਆਇਆ ਕਲ ਭੀਤਰ।
ਮਰਜ਼ਾਦਾ ਇਹਦੀ ਕੋਈ ਨਹੀਂ ਸੀ ਉਸ ਵਕਤ, ਮਰਜ਼ਾਦਾ ਤੋਂ ਰਹਿਤ ਕੋਈ ਕਿਸੇ ਪ੍ਰਕਾਰ ਦੇ ਚਿੰਨ੍ਹ ਨਹੀਂ ਸੀ, ਨਾ ਤੜਾਗੀ ਸੀ ਨਾ ਕਹਾਈ ਸੀ। ਮਰਜ਼ਾਦਾ ਤੋਂ ਬਗੈਰ ਹੀ ਕਲਯੁਗ ਆਦਿਕ ਚੌਹਾਂ ਯੁੱਗਾਂ ਦੇ ਵਿੱਚ ਆਇਆ ਹੈ। ਕਲ ਅਵਿਦਿਆ ਰੂਪ ਜੋ ਸੰਸਾਰ ਹੈ ਇਹਦੇ ਵਿੱਚ ਆਇਆ ਹੈ ਕਲਪਨਾ ਵਿੱਚ।
ਨਾਂਗੂ ਬੰਦ ਚਲਾਇਆ।
ਅੰਤ ਨੂੰ ਕੋਈ ਗੁਣ ਨਾ ਧਾਰਨੇ ਕਰਕੇ ਨੰਗਾ ਬੇਪਤਾ ਹੀ ਬੰਨ ਕੇ ਜਮਦੂਤਾਂ ਨੇ ਚਲਾ ਲਿਆ, ਤੋਰ ਲਿਆ ਇਸ ਨੂੰ।
ਬਾਬਾ ਰੂਹ ਜੇ ਕਿਸੈ ਰੂਪਣਾ।
ਇਹ ਨਾਮ ਰਿਆਦ ਨਹੀਂ ਪਾਠ ਕਰਨਾ, ਨਾਮ ਮਰਜ਼ਾਦ ਹੀ ਕਰਨਾ, ਬਿਨਾਂ ਮਰਜ਼ਾਦਾ ਤੋਂ ਸੀ। ਹਾਂਜੀ
ਬਾਬਾ ਰੂਹ ਜੇ ਕਿਸੈ ਰੂਵਣਾ।
ਬਾਬਾ ਹੇ ਭਾਈ, ਜੇ ਕਿਸੇ ਨੇ ਰੋਣਾ ਹੈ ਤਾਂ ਰੋਣਾ ਕਰੋ, ਇਸ ਗੱਲ ਦੇ ਤਾਂ ਹੀ ਰੋਵੋ।
ਜਾਨੀ ਅੜਾ ਬੰਦ ਪਠਾਇਆ ਹੈ।
ਇਹ ਜਾਨੀ ਵਾਲਾ ਜਿਹੜਾ ਪਿਆਰਾ ਸੀ ਸਾਰਿਆਂ ਨੂੰ ਲੱਗਦਾ, ਇਹਨੂੰ ਬੰਨ੍ਹ ਕੇ ਪਰਮੇਸ਼ਰ ਨੇ ਪਰਲੋਕ ਨੂੰ ਪਠਾਇਆ, ਭੇਜ ਦਿੱਤਾ ਹੈ। ਜਮਦੂਤਾਂ ਨੂੰ ਬੰਨ੍ਹ ਕੇ ਤੋਰ ਲਿਆ ਹੈ ਅੱਗੇ।
ਲਿਖਿਆੜਾ ਲੇਖ ਨਾ ਮੇਟੀਐ।
ਜਿਹੜਾ ਪੂਰਬ ਕੀਤਾ ਹੋਇਆ ਕਰਮ ਹੈ ਉਹ ਮਹਾਰਾਜ ਜੀ ਨੂੰ ਵਿਧਾਤਾ ਹੋ ਕੇ ਲੇਖ ਲਿਖ ਦਿੱਤਾ ਹੈ, ਉਸ ਨੂੰ ਉਹਨਾਂ ਕਰਮ ਦਾ ਫਲ ਦੇ ਕੇ ਰਹਿਣਾ ਹੈ, ਉਹ ਮਿਟਾ ਨਹੀਂ ਸਕਦਾ ਕੋਈ।
ਦਰ ਹਾਕਾਰੜਾ ਆਇਆ ਹੈ।
ਦਰ ਪਰਮੇਸ਼ਰ ਦੀ ਦਰਗਾਹ ਦਾ ਹਕਾਰੜਾ ਸੱਦਾ ਆਇਆ ਹੈ, ਹਕਾਰਾ ਆਇਆ ਹੈ, ਹੁਕਮਨਾਮਾ ਆਇਆ ਹੈ, ਇਹ ਮੁਕਾ ਕੇ ਲਿਜਾਣ ਵਾਲਾ ਦੁਨੀਆ ਤੋਂ ਕੂਚ ਕਰਾ ਕੇ।
ਹਾਕਾਰਾ ਆਇਆ ਜਾਂ ਤਿਸ ਭਾਇਆ।
ਜਦੋਂ ਤਿਸ ਵਾਹਿਗੁਰੂ ਨੂੰ ਭਾਇਆ ਇਹ ਦਰ ਸੰਸਾਰ ਦੇ ਅੰਦਰ ਹੈ, ਜੀਆਂ ਨੂੰ ਹਕਾਰਾ ਸੱਦਾ ਹੁਕਮਨਾਮਾ ਆਇਆ।
ਰੁੰਨੇ ਰੋਵਣ ਹਾਰੇ।
ਫਿਰ ਰੋਣ ਵਾਲੇ ਭਰਾ, ਭਾਈ, ਭਤੀਜੇ, ਪੁੱਤਰ, ਇਸਤਰੀਆਂ ਉਹ ਰੋਣ ਲੱਗੇ, ਬੈਣ ਪਾਉਣ ਲੱਗੇ ਉਸੇ ਵੇਲੇ।
ਪੁੱਤ ਭਾਈ ਭਾਤੀਜੇ ਰੋਵ ਹੈ।
ਪੁੱਤ ਵੀ ਰੋਂਦੇ ਐ, ਭਾਈ ਵੀ ਰੋਂਦੇ ਐ, ਭਤੀਜੇ ਵੀ ਰੋਂਦੇ ਹਨ।
ਪ੍ਰੀਤਮ ਅਤ ਪਿਆਰੇ।
ਜਿਹੜੇ ਅਤਿਅੰਤ ਪਿਆਰੇ ਮਨ ਦੇ ਪਿਆਰੇ ਐ, ਪਿਆਲਿਆਂ ਨਿਆਲਿਆਂ ਦੇ ਸਾਂਝੀ ਐ, ਉਹ ਵੀ ਅਤਿਅੰਤ ਪਿਆਉਂਦੇ ਐ, ਰੋਂਦੇ ਕਿ ਸਾਨੂੰ ਕੌਣ ਹੁਣ ਖਿਲਾਊ ਪਿਲਾਊ ਇਹ ਤੋਂ ਬਿਨਾਂ।
ਭੈ ਰੋਵੈ ਗੁਣ ਸਾਰ ਸਮਾਲੇ।
ਅਤੇ ਭੈਣ ਵੀ ਰੋਂਦੀ ਹੈ, ਸ੍ਰੇਸ਼ਟ ਗੁਣ ਭਰਾ ਦੇ ਸੰਭਾਲ ਸੰਭਾਲ ਕੇ ਯਾਦ ਕਰਕੇ।
ਕੋ ਮਰੈ ਨਾ ਮੋਇਆ ਨਾਲੇ।
ਮਹਾਰਾਜ ਕਹਿੰਦੇ ਕੋਈ ਭਾਈ ਕਿਸੇ ਦੇ ਨਾਲ ਤਾਂ ਮਰਦਾ ਨਹੀਂ ਹੈ, ਅੰਤ ਨੂੰ ਜੀਵ ਨੂੰ ਤਾਂ ਇਕੱਲੇ ਹੀ ਜਾਣਾ ਪੈਂਦਾ ਪਰਲੋਕ ਵਿੱਚ। ਇਸੇ ਪ੍ਰਕਾਰ ਭੈ ਰੋਵੈ, ਜੇ ਕਰਕੇ ਭਾਈ ਪਰਮੇਸ਼ਰ ਦਾ ਭੈ ਧਾਰਨ ਵਿੱਚ ਰੋਵੇ ਨਾ, ਕਿ ਸਾਥੋਂ ਮਹਾਰਾਜ ਨੂੰ ਹਰ ਵਕਤ ਅੰਗ ਸੰਗ ਕਿਉਂ ਨਹੀਂ ਸਮਝਿਆ ਜਾਂਦਾ। ਇਹ ਭੈ ਧਾਰਨ ਵਿੱਚ ਜੇ ਰੋਵੇ ਤੇ ਸ੍ਰੇਸ਼ਟ ਗੁਣਾਂ ਨੂੰ ਸੰਭਾਲੇ ਤਾਂ ਭਾਈ ਸਫਲਾ ਹੈ ਇਹਦਾ ਜੀਵਨ।
ਕੂ ਮਰੈ ਨਾ ਮੂਇਆ ਨਾਲੀ।
ਕੋਈ ਕਿਸੇ ਦੇ ਨਾਲ ਮਰਿਆਂ ਦੇ ਸੰਬੰਧੀ ਤਾਂ ਨਹੀਂ ਮਰਦਾ, ਇੱਥੇ ਹੀ ਸਾਰੇ ਮਰੇ ਤੋਂ ਤਿਨਕੇ ਤੋੜ ਦਿੰਦੇ ਹੈ, ਜਿਤ ਰਾਜ ਤਤਰ ਗਸ਼ਤੀ ਕਹਿ ਦਿੰਦੇ ਹਨ।
ਨਾਨਕ ਜੁਗ ਜੁਗ ਜਾਣ ਸਿਜਾਣਾ।
ਸਤਿਗੁਰੂ ਜੀ ਕਹਿੰਦੇ ਜੁਗਾਂ ਜੁਗਾਂ 'ਚ ਸਿਆਣਾ ਜਾਣਿਆ ਜਾ ਸਕਦਾ, ਗਿਆਨਵਾਨ ਉਹ ਪਰਮੇਸ਼ਰ ਦੀ ਸਿਆਣ ਕਰਨ ਵਾਲਾ ਜਾਣਿਆ ਜਾਂਦਾ ਹੈ।
ਰੂਪ ਹੈ ਸੱਚ ਸਮਾਲੀ।
ਜਿਹੜਾ ਭਾਈ ਸੱਚੇ ਨੂੰ ਸੰਭਾਲਣ ਵਿੱਚ ਰੋਵੇ, ਵਿਰਾਗ ਕਰੇ ਤੇ ਯਤਨ ਕਰੇ, ਉਹ ਜੁਗਾਂ ਜੁਗਾਂ 'ਚ ਪਰਮੇਸ਼ਰ ਦੀ ਪ੍ਰਾਪਤੀ ਵਾਲਾ ਸਿਆਣਿਆ ਜਾਣਿਆ ਜਾਂਦਾ ਹੈ। ਜਾਣ ਸੁਜਾਣਾ ਨਹੀਂ ਪਾਠ ਕਰਨਾ, ਜਾਣ ਸੁਜਾਣਾ ਹੀ ਕਹਿਣਾ ਹੈ।